ਮੈਂ ਉਹਨਾਂ ਦੀ ਵਾਈਫ ਨੂੰ ਕਹਿਣਾ ਚਾਹੁੰਦੀ ਹਾਂ, ਗੁਰਪ੍ਰੀਤ ਮੈਡਮ ਨੂੰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਪੰਜਾਬ ਸੁਧਰ ਰਿਹਾ ਹੈ, ਪੰਜਾਬ 'ਚ ਬਦਲਾਵ ਆ ਰਿਹਾ। ਮੈਡਮ, ਕਿਹੜੇ ਬਦਲਾਵ ਦੀ ਗੱਲ ਕਰਦੇ ਹੋ ਤੁਸੀਂ? ਕਿਹੜਾ ਬਦਲਾਵ? ਮੈਨੂੰ ਤਾਂ ਕੋਈ ਬਦਲਾਵ ਨਹੀਂ ਦਿਖ ਰਿਹਾ। ਆ ਬਦਲਾਵ ਤਾਂ ਗਲਤ ਤਰੀਕੇ ਦਾ ਬਦਲਾਵ ਹੋ ਰਿਹਾ। ਅਸੀਂ ਆਮ ਆਦਮੀ ਨੇ ਕਦੇ ਨਹੀਂ ਚਾਹਿਆ ਸੀ ਕਿ ਸਾਨੂੰ ਇਸ ਤਰ੍ਹਾਂ ਇਨਸਾਫ ਮੰਗਣਾ ਪਊਗਾ, ਸੜਕਾਂ ਤੇ ਆ ਕੇ ਇਨਸਾਫ ਮੰਗਣਾ ਪਊਗਾ। ਮੇਰੇ ਪਤੀ ਦੀ ਮੌਤ ਹੋਈ, ਕੋਈ ਰੀਜ਼ਨ ਨਹੀਂ ਦਿੱਤਾ, ਕੋਈ ਸਪਸ਼ਟੀਕਰਨ ਨਹੀਂ, ਕੋਈ ਜਸਟੀਫਿਕੇਸ਼ਨ ਨਹੀਂ। ਕਿਸੇ ਚੀਜ਼ ਦਾ ਜਵਾਬ ਤਾਂ ਦਿਓ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਸਹੀ ਹੈ? ਤੁਸੀਂ ਕਹਿ ਰਹੇ ਹੋ ਬਹੁਤ ਵਧੀਆ ਬਦਲਾਵ ਹੋ ਰਿਹਾ ਹੈ, ਕੀ ਇਹ ਸਹੀ ਬਦਲਾਵ ਹੈ? ਤੁਸੀਂ ਦੱਸੋ। ਤੁਹਾਡਾ ਫਰਜ਼ ਬਣਦਾ ਹੈ ਮੇਰੀ ਆਵਾਜ਼ ਆਪਣੇ ਹਸਬੈਂਡ ਤੱਕ ਪਹੁੰਚਾਓ, CM ਸਾਹਿਬ ਤੱਕ ਪਹੁੰਚਾਓ। ਪਤਾ ਨਹੀਂ ਉਹ ਕਿਉਂ ਗੁੰਗੇ ਬੋਲੇ ਹੋ ਚੁੱਕੇ ਆ ਹੁਣ ਤੱਕ। ਕਿ ਮੇਰਾ ਕੋਈ ਹੱਕ ਨਹੀਂ? ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਕਿਉਂ ਪਕੜਿਆ, ਕਿਉਂ ਮਾਰਿਆ, ਕਿਉਂ ਇਹ ਸਰਕਾਰ ਚੁੱਪ ਹੈ? ਆਪਦੇ ਆਪ ਨੂੰ ਨਿਆਂ ਦੇਣ ਵਾਲੀ ਸਰਕਾਰ ਕਹਿਣ ਵਾਲੀ ਇਹ ਆਮ ਆਦਮੀ ਪਾਰਟੀ, ਇਹ ਪੰਜਾਬ ਸਰਕਾਰ ਕਿਉਂ ਚੁੱਪ ਹੈ? 23 ਦਿਨ ਹੋ ਗਏ ਮੈਨੂੰ, ਕਦੇ ਮੈਂ ਅਰਜ਼ੀਆਂ ਪਾਉਂਦੀ ਹਾਂ, ਕਦੇ ਮੈਂ ਅਪੀਲਾਂ ਕਰਦੀ ਹਾਂ, ਧਰਨੇ ਲਾਉਂਦੀ ਹਾਂ, ਹੱਥ ਜੋੜਦੀ ਹਾਂ, ਬੇਨਤੀ ਕਰਦੀ ਹਾਂ, ਮੈਂ ਸਭ ਕੁਝ ਕਰਕੇ ਦੇਖ ਲਿਆ, ਪਰ ਇਹ ਸਰਕਾਰ ਬਿਲਕੁਲ ਚੁੱਪ ਹੈ। ਅੱਜ 23 ਦਿਨ ਹੋ ਗਏ ਮੈਂ ਇਨਸਾਫ ਮੰਗ ਰਹੀ ਹਾਂ ਕਿ ਮੁਜਰਮ ਜਿਹੜੇ ਵੀ ਨਾਮ ਵੀ ਅਸੀਂ ਦਰਜ ਕਰਾਤੇ, FIR ਕਰਾਤਾ, ਪਰ ਕੋਈ ਵੀ ਇਨਸਾਫ ਨਹੀਂ, ਕੋਈ ਇੱਕ ਸਿੰਗਲ ਅਰੈਸਟ ਵੀ ਨਹੀਂ ਕੀਤੀ। ਈਵਨ ਕਿ ਜਿਹੜੇ ਕਹਿੰਦੇ ਪੁਲਿਸ ਮੁਲਾਜ਼ਮ ਜਿਹੜੇ ਦੂਜੇ ਨੇ, ਉਹ ਵੀ ਨਹੀਂ ਫੜੇ ਗਏ ਜੀ। ਜਿਨ੍ਹਾਂ ਦੋ ਦੇ ਨਾਮ ਲਿੱਤੇ ਗਏ ਆ, ਉਹ ਵੀ ਫਰਾਰ ਹੈ। ਤਾਂ ਉਹ ਪਿਛਲੇ ਕੇਸ 'ਚ ਕਿਵੇਂ ਫੜੇ ਗਏ ਦੋ ਜਾਣੇ? ਉਹਨਾਂ ਨੂੰ ਤਾਂ 2 ਦਿਨ ਹੀ ਲਗਾਏ ਆ। ਇਹਦਾ ਮਤਲਬ ਇਹ ਹੈ ਕਿ ਅਗਰ ਪੁਲਿਸ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ, ਬਟ ਇਹ ਹਾਲੇ ਕਰਨ ਦੇ ਮੂਡ 'ਚ ਨਹੀਂ ਹੈ। ਮੈਂ ਤਾਂ ਲੜੂੰਗੀ, ਮੈਂ ਕਿਉਂ ਚੁੱਪ ਹੋਵਾਂ? ਇਹ ਕਹਿੰਦੇ ਆ ਚੁੱਪ ਹੋ ਜਾਓ, ਵੱਖ-ਵੱਖ ਤਰੀਕੇ ਅਪਣਾਉਂਦੇ ਆ। ਅਸੀਂ ਕਿਉਂ ਚੁੱਪ ਹੋਈਏ? ਬਹੁਤ ਚੁੱਪ ਕਰਾ ਲਿਆ, ਅਸੀਂ ਕਿਉਂ ਚੁੱਪ ਹੋਈਏ? ਤੇ ਮੈਂ ਬਿਲਕੁਲ ਚੁੱਪ ਨਹੀਂ ਰਹੂੰਗੀ, ਨਹੀਂ ਡਰਦੀ ਮੈਂ ਕਿਸੇ ਤੋਂ। ਉਹਨਾਂ ਨੂੰ ਗਏ ਅੱਜ 23 ਦਿਨ ਹੋ ਗਏ। ਉਹਨਾਂ ਦੀ ਮੌਤ ਕੋਈ ਕੁਦਰਤੀ ਮੌਤ ਨਹੀਂ ਸੀ, ਕੋਈ ਬਿਮਾਰੀ ਨਾਲ ਮੌਤ ਨਹੀਂ ਸੀ, ਪੁਲਿਸ ਕਸਟਡੀ 'ਚ ਮਾਰੇ ਗਏ ਨੇ, ਜੋ ਕਿ ਪੁਲਿਸ ਹੁਣ ਬਹੁਤ ਕਹਾਣੀਆਂ ਬਣਾ ਰਹੀ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਬਟ ਸੱਚਾਈ ਇਹੀ ਹੈ ਕਿ ਉਹਨਾਂ ਦੀ ਹਿਰਾਸਤ 'ਚ ਹੀ ਉਹਨਾਂ ਦਾ ਕਤਲ ਕੀਤਾ ਗਿਆ ਹੈ। ਉਹਨਾਂ ਨੂੰ ਤਸੀਹੇ ਦੇ ਕੇ ਮਾਰਿਆ ਗਿਆ ਹੈ, ਕੋਹ ਕੋਹ ਕੇ ਮਾਰਿਆ ਗਿਆ। ਪ੍ਰੂਫ, ਪੋਸਟਮਾਰਟਮ ਰਿਪੋਰਟ ਸਾਹਮਣੇ ਹੈ ਤੁਹਾਡੇ ਸਭ ਦੇ। ਮੈਂ ਅੱਜ ਸਿਰਫ ਆਪਣੇ ਪਤੀ ਲਈ ਆਵਾਜ਼ ਨਹੀਂ ਉਠਾ ਰਹੀ, ਮੈਂ ਉਸ ਹਰ ਮਾਂ ਲਈ, ਹਰ ਭੈਣ ਲਈ, ਹਰ ਉਸ ਇਨਸਾਨ ਲਈ, ਹਰ ਉਹ ਨੌਜਵਾਨ ਲਈ ਆਵਾਜ਼ ਉਠਾ ਰਹੀ ਹਾਂ ਜੋ ਇਸ ਸਿਸਟਮ ਚੱਲ ਰਿਹਾ ਪੰਜਾਬ ਦਾ, ਬੇਇਨਸਾਫੀ ਹੋ ਰਹੀ ਹੈ, ਉਹਦਾ ਸ਼ਿਕਾਰ ਹੋ ਰਿਹਾ। ਬਹੁਤ ਕੁਝ ਹੋ ਰਿਹਾ ਹੈ। ਮੇਰੇ ਪਤੀ ਦੀ ਮੌਤ ਤਾਂ ਹੋਈ ਹੈ 23 ਤਰੀਕ ਨੂੰ, ਬਟ ਉਸ ਤੋਂ ਬਾਅਦ ਵੀ ਦੇਖੋ ਤੁਸੀਂ ਕਿੰਨਾ ਕੁਝ ਹੋ ਰਿਹਾ।
ਮੈਂ ਪੁੱਛਣਾ ਚਾਹੁੰਦੀ ਹਾਂ ਸਰਕਾਰ ਨੂੰ ਕਿ ਸਾਨੂੰ ਕੋਈ ਹੱਕ ਨਹੀਂ, ਕਿ ਮੇਰਾ ਕੋਈ ਹੱਕ ਨਹੀਂ? ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਕਿਉਂ ਪਕੜਿਆ, ਕਿਉਂ ਮਾਰਿਆ, ਕਿਉਂ ਇਹ ਸਰਕਾਰ ਚੁੱਪ ਹੈ? ਆਪਦੇ ਆਪ ਨੂੰ ਨਿਆਂ ਦੇਣ ਵਾਲੀ ਸਰਕਾਰ ਕਹਿਣ ਵਾਲੀ ਇਹ ਆਮ ਆਦਮੀ ਪਾਰਟੀ, ਇਹ ਪੰਜਾਬ ਸਰਕਾਰ ਕਿਉਂ ਚੁੱਪ ਹੈ? ਅੱਜ 23 ਦਿਨ ਹੋ ਗਏ ਮੈਨੂੰ, ਕਦੇ ਮੈਂ ਅਰਜ਼ੀਆਂ ਪਾਉਂਦੀ ਹਾਂ, ਕਦੇ ਮੈਂ ਅਪੀਲਾਂ ਕਰਦੀ ਹਾਂ, ਧਰਨੇ ਲਾਉਂਦੀ ਹਾਂ, ਹੱਥ ਜੋੜਦੀ ਹਾਂ, ਬੇਨਤੀ ਕਰਦੀ ਹਾਂ, ਮੈਂ ਸਭ ਕੁਝ ਕਰਕੇ ਦੇਖ ਲਿਆ, ਪਰ ਇਹ ਸਰਕਾਰ ਬਿਲਕੁਲ ਚੁੱਪ ਹੈ। ਕੋਈ ਜਵਾਬ ਨਹੀਂ, ਕੋਈ ਝੂਠੀ ਕਹਾਣੀ ਵੀ ਨਹੀਂ ਬਣਾਈ ਇਹਨਾਂ ਨੇ, ਜੋ ਅਕਸਰ ਇਹ ਪ੍ਰੈਸ ਕਾਨਫਰੰਸ ਕਰਕੇ ਬਣਾ ਦਿੰਦੇ ਆ। ਤੁਸੀਂ ਆ ਹੁਣੇ ਕੇਸ ਹੋਇਆ ਸੀ, ਦੇਖਿਆ ਹੋਣਾ, ਜੋ ਬੀਬੀ ਜੀ ਦਾ ਹੋਇਆ ਹੈਗਾ ਇੱਕ, 2 ਦਿਨ ਚ ਪ੍ਰੈਸ ਕਾਨਫਰੰਸ ਇਹਨਾਂ ਨੇ ਕਰਕੇ ਮੁਜਰਿਮ ਫੜ ਲਏ। ਤੁਸੀਂ ਸਾਰੇ ਗਵਾਹ ਹੋ ਇਸ ਚੀਜ਼ ਦੇ। ਅੱਜ 23 ਦਿਨ ਹੋ ਗਏ ਮੈਂ ਇਨਸਾਫ ਮੰਗ ਰਹੀ ਹਾਂ ਕਿ ਮੁਜਰਮ ਜਿਹੜੇ ਵੀ ਨਾਮ ਵੀ ਅਸੀਂ ਦਰਜ ਕਰਾਤੇ, FIR ਕਰਾਤਾ, ਪਰ ਕੋਈ ਵੀ ਇਨਸਾਫ ਨਹੀਂ, ਕੋਈ ਇੱਕ ਸਿੰਗਲ ਅਰੈਸਟ ਵੀ ਨਹੀਂ ਕੀਤੀ। ਈਵਨ ਕਿ ਜਿਹੜੇ ਕਹਿੰਦੇ ਪੁਲਿਸ ਮੁਲਾਜ਼ਮ ਜਿਹੜੇ ਦੂਜੇ ਨੇ, ਉਹ ਵੀ ਨਹੀਂ ਫੜੇ ਗਏ ਜੀ। ਜਿਨ੍ਹਾਂ ਦੋ ਦੇ ਨਾਮ ਲਿੱਤੇ ਗਏ ਆ, ਉਹ ਵੀ ਫਰਾਰ ਹੈ। ਕੀ ਪੁਲਿਸ ਇੰਨੀ ਬੇਬਸ ਹੈ ਕਿ ਇਹਨਾਂ ਨੂੰ ਫੜ ਨਹੀਂ ਸਕਦੀ? ਅਗਰ ਇੰਨੀ ਬੇਬਸ ਹੈ ਤਾਂ ਉਹ ਪਿਛਲੇ ਕੇਸ 'ਚ ਕਿਵੇਂ ਫੜੇ ਗਏ ਦੋ ਜਾਣੇ? ਉਹਨਾਂ ਨੂੰ ਤਾਂ 2 ਦਿਨ ਹੀ ਲਗਾਏ ਆ। ਇਹਦਾ ਮਤਲਬ ਇਹ ਹੈ ਕਿ ਅਗਰ ਪੁਲਿਸ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ, ਬਟ ਇਹ ਹਾਲੇ ਕਰਨ ਦੇ ਮੂਡ 'ਚ ਨਹੀਂ ਹੈ। ਕਿਉਂ, ਇਹ ਮੈਂ ਵੀ ਜਾਣਨਾ ਚਾਹੁੰਦੀ ਹਾਂ ਵੀ ਪੁਲਿਸ ਕਿਉਂ ਚੁੱਪ ਹੈ। ਅਨਿਆਏ ਦੇਣ ਵਾਲੀ ਸਰਕਾਰ ਜੋ ਕਿ ਆਪਦੇ ਆਪ ਨੂੰ ਕਹਿੰਦੀ ਹੈ ਅਸੀਂ ਨਿਆਂ ਪ੍ਰਣਾਲੀ ਹਾਂ, ਬੁਰੀ ਤਰ੍ਹਾਂ ਹਾਰ ਰਹੀ ਹੈ ਨਿਆਂ ਦੇਣ 'ਚ। ਆਹੀ ਕਾਰਨ ਹੈ ਮੈਨੂੰ ਅੱਜ ਸੜਕਾਂ ਤੇ ਉਤਰਨਾ ਪੈ ਰਿਹਾ ਹੈ ਇਨਸਾਫ ਮੰਗਣ ਲਈ। ਕੀ ਮੈਂ ਗਲਤ ਹਾਂ? ਇਨਸਾਫ ਮੰਗਣਾ ਆਪਣਾ ਫਰਜ਼ ਹੈ। ਬੇਇਨਸਾਫੀ ਦੇ ਵਾਸਤੇ ਲੜਾਈ ਕਰਨੀ ਮੇਰਾ ਧਰਮ ਹੈ। ਮੈਂ ਤਾਂ ਲੜੂੰਗੀ, ਮੈਂ ਕਿਉਂ ਚੁੱਪ ਹੋਵਾਂ? ਇਹ ਕਹਿੰਦੇ ਆ ਚੁੱਪ ਹੋ ਜਾਓ, ਵੱਖ-ਵੱਖ ਤਰੀਕੇ ਅਪਣਾਉਂਦੇ ਆ। ਅਸੀਂ ਕਿਉਂ ਚੁੱਪ ਹੋਈਏ? ਮੇਰੇ ਹਸਬੈਂਡ ਇੱਕ ਬਾਈ ਪ੍ਰੋਫੈਸ਼ਨ ਟੀਚਰ ਸੀ, ਪੜ੍ਹਾਉਣ ਗਏ ਸੀ, ਕੀ ਕਸੂਰ ਸੀ ਉਹਨਾਂ ਦਾ? 13 ਸਾਲ ਤੋਂ ਪੜ੍ਹਾ ਰਹੇ ਸੀ। ਅਗਰ ਤੁਸੀਂ ਚੱਕਿਆ ਸੀ, ਕੋਈ ਸ਼ੱਕ ਸੀ, ਤੁਸੀਂ ਕੋਈ ਕਾਰਵਾਈ ਕਰਦੇ, ਤੁਸੀਂ ਚੈੱਕ ਕਰਦੇ, ਬੈਕਗ੍ਰਾਉਂਡ ਚੈੱਕ ਕਰਦੇ, ਤੁਸੀਂ ਕਿਸ ਕਦਰ ਮਾਰਿਆ ਉਹਨਾਂ ਨੂੰ? ਇਹ ਤਾਂ ਕੋਈ ਕਿਸੇ ਤਰ੍ਹਾਂ ਦਾ ਵੀ ਸਪਸ਼ਟੀਕਰਨ ਨਹੀਂ ਤੁਹਾਡੇ ਵੱਲੋਂ। ਅੱਜ ਲੁਧਿਆਣੇ ਆਉਣ ਦਾ ਮੇਰਾ ਇੱਕੋ ਮਕਸਦ ਹੈ। ਮੈਨੂੰ ਪੁੱਛਿਆ ਜਾ ਰਿਹਾ ਸੀ ਤੁਸੀਂ ਕਿਉਂ ਆਏ ਹੋ? ਮੈਂ ਬਠਿੰਡਾ ਵੀ ਬਹੁਤ ਕੋਸ਼ਿਸ਼ ਕੀਤੀ ਹੈ, ਹਰ ਤਰ੍ਹਾਂ ਕੋਸ਼ਿਸ਼ ਕੀਤੀ ਹੈ, ਪਰ ਮੈਂ ਨਾਕਾਮਯਾਬ ਰਹੀ। ਅੱਜ ਮੈਂ ਲੁਧਿਆਣੇ ਆਈ ਹਾਂ ਸਾਰੇ ਲੁਧਿਆਣੇ ਵਾਸੀਆਂ ਨੂੰ ਜਗਾਉਣ।
19 ਤਰੀਕ ਨੂੰ ਵੋਟਾਂ ਹੈ ਇੱਥੇ। ਆ ਜੋ ਪਾਰਟੀ ਕਹਿੰਦੀ ਹੈ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਆਪਣੇ ਨਾਮ ਤੋਂ ਸਾਡਾ ਨਾਮ ਯੂਜ਼ ਕਰਕੇ, ਆਮ ਆਦਮੀ ਦਾ ਨਾਮ ਯੂਜ਼ ਕਰਕੇ ਪਾਰਟੀ ਬਣਾਈ ਹੈ, ਅੱਜ ਉਹ ਬੁਰੀ ਤਰ੍ਹਾਂ ਸਿਸਟਮ ਫੇਲੀਅਰ ਕਰ ਰਹੀ ਹੈ। ਉਹਦਾ ਸਬੂਤ ਆ ਸਾਰੇ ਇੰਸੀਡੈਂਟਸ ਜੋ ਹੋ ਰਹੇ ਹੈ ਉਹੀ ਹੈ, ਜਿਵੇਂ ਨੌਜਵਾਨਾਂ ਦੀ ਮੌਤਾਂ ਹੋ ਰਹੀਆਂ, ਮੇਰੇ ਹਸਬੈਂਡ ਦੀ ਨਹੀਂ, ਹੋਰ ਬਹੁਤ ਸਾਰੀ ਮੌਤਾਂ ਹੋ ਰਹੀਆਂ। ਅੱਜ ਅਸੀਂ ਬੋਲ ਰਹੇ ਹਾਂ ਤਾਂ ਬਹੁਤ ਲੋਕ ਹੋਰ ਵੀ ਬੋਲ ਰਹੇ ਆ। ਉਹ ਸਾਰਾ ਕੁਝ ਸਿਸਟਮ ਫੇਲੀਅਰ ਦਾ ਇੱਕ ਪ੍ਰੋਪਰ ਐਵੀਡੈਂਸ ਹੈ। ਮੈਂ ਸਾਰੇ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦੀ ਹਾਂ, ਆਪਣੇ ਕੋਲੇ, ਆਮ ਆਦਮੀ ਕੋਲੇ ਇੱਕ ਪਾਵਰ ਹੁੰਦੀ ਹੈ, right to vote. Please use that vote. ਜਿਹੜੇ ਤੁਸੀਂ ਚੁੱਪ ਬੈਠੇ ਹੋ, ਮੈਨੂੰ ਪਤਾ ਬਹੁਤ ਆਪਣੇ ਦਿਮਾਗ 'ਚ ਗੱਲਾਂ ਆਉਂਦੀਆਂ ਕਿ ਆਹ ਪਾਰਟੀ ਹੈ, ਦੂਜੀ ਪਾਰਟੀ ਹੈ, ਆਹ ਫਲਾਣੀ ਢਿਮਕੀ ਪਾਰਟੀ ਹੈ। ਮੈਨੂੰ ਪਤਾ ਬਹੁਤ ਸਾਰੀ ਪਾਰਟੀਆਂ ਹੈ, ਸਭ ਦੇ ਆਪਣੇ ਆਪਣੇ ਵਾਅਦੇ ਨੇ, ਸਭ ਦੇ ਭਰੋਸੇ ਦਿੱਤੇ ਹੋਏ ਨੇ। ਆਮ ਆਦਮੀ ਪਾਰਟੀ ਦੇ CM ਸਾਹਿਬ ਨੇ ਵੀ ਭਰੋਸਾ ਦਿੱਤਾ ਸੀ ਸਾਨੂੰ, ਕਿਹਾ ਸੀ ਨਾ ਸਾਰੇ ਭਾਰਤ ਨੂੰ, ਮੈਂ ਕਿਸੇ ਸਾਰੀ ਕੁੜੀਆਂ ਨੂੰ ਮੈਂ ਰਕਸ਼ਾ ਕਰੂੰਗਾ, ਕਿਸੇ ਬੇਟੀ ਦੇ ਅੱਖਾਂ 'ਚ ਹੰਝੂ ਨਹੀਂ ਆਣ ਦਊਂਗਾ। ਬਹੁਤ ਕੁਝ ਕਿਹਾ ਸੀ CM ਸਾਹਿਬ ਤੁਸੀਂ, ਪਤਾ ਨਹੀਂ ਪਰ ਹੁਣ ਤੁਸੀਂ ਕਿੱਥੇ ਚਲੇ ਗਏ ਹੋ। ਮੈਂ ਉਹਨਾਂ ਦੀ ਵਾਈਫ ਨੂੰ ਕਹਿਣਾ ਚਾਹੁੰਦੀ ਹਾਂ, ਗੁਰਪ੍ਰੀਤ ਮੈਡਮ ਨੂੰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਪੰਜਾਬ ਸੁਧਰ ਰਿਹਾ ਹੈ, ਪੰਜਾਬ 'ਚ ਬਦਲਾਵ ਆ ਰਿਹਾ। ਮੈਡਮ, ਕਿਹੜੇ ਬਦਲਾਵ ਦੀ ਗੱਲ ਕਰਦੇ ਹੋ ਤੁਸੀਂ? ਕਿਹੜਾ ਬਦਲਾਵ? ਕਿਹੜਾ ਬਦਲਾਵ? ਮੈਨੂੰ ਤਾਂ ਕੋਈ ਬਦਲਾਵ ਨਹੀਂ ਦਿਖ ਰਿਹਾ। ਆ ਬਦਲਾਵ ਤਾਂ ਗਲਤ ਤਰੀਕੇ ਦਾ ਬਦਲਾਵ ਹੋ ਰਿਹਾ। ਅਸੀਂ ਆਮ ਆਦਮੀ ਨੇ ਕਦੇ ਨਹੀਂ ਚਾਹਿਆ ਸੀ ਕਿ ਸਾਨੂੰ ਇਸ ਤਰ੍ਹਾਂ ਇਨਸਾਫ ਮੰਗਣਾ ਪਊਗਾ, ਸੜਕਾਂ ਤੇ ਆ ਕੇ ਇਨਸਾਫ ਮੰਗਣਾ ਪਊਗਾ। ਮੇਰੇ ਪਤੀ ਦੀ ਮੌਤ ਹੋਈ, ਤੁਸੀਂ ਇੱਕ ਕਹਾਣੀ ਤੱਕ ਨਹੀਂ ਬਣਾਈ, ਕੋਈ ਰੀਜ਼ਨ ਨਹੀਂ ਦਿੱਤਾ, ਕੋਈ ਸਪਸ਼ਟੀਕਰਨ ਨਹੀਂ, ਕੋਈ ਜਸਟੀਫਿਕੇਸ਼ਨ ਨਹੀਂ, ਕਿਸੇ ਚੀਜ਼ ਦਾ ਜਵਾਬ ਤਾਂ ਦਿਓ। ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਇਹ ਸਹੀ ਹੈ? ਤੁਸੀਂ ਕਹਿ ਰਹੇ ਹੋ ਬਹੁਤ ਵਧੀਆ ਬਦਲਾਵ ਹੋ ਰਿਹਾ, ਕੀ ਇਹ ਸਹੀ ਬਦਲਾਵ ਹੈ? ਤੁਸੀਂ ਦੱਸੋ। ਤੁਹਾਡਾ ਫਰਜ਼ ਬਣਦਾ ਹੈ ਮੇਰੀ ਆਵਾਜ਼ ਆਪਣੇ ਹਸਬੈਂਡ ਤੱਕ ਪਹੁੰਚਾਓ, CM ਸਾਹਿਬ ਤੱਕ ਪਹੁੰਚਾਓ। ਪਤਾ ਨਹੀਂ ਉਹ ਕਿਉਂ ਗੁੰਗੇ ਬੋਲੇ ਹੋ ਚੁੱਕੇ ਆ ਹੁਣ ਤੱਕ। ਬਹੁਤ ਚੁੱਪ ਕਰਾ ਲਿਆ, ਅਸੀਂ ਕਿਉਂ ਚੁੱਪ ਹੋਈਏ? ਮੈਂ ਫੇਰ ਆਹੀ ਅਪੀਲ ਕਰੂੰਗੀ ਸਾਰੇ ਲੁਧਿਆਣਾ ਵਾਸੀਆਂ ਨੂੰ, you have the right to vote. ਤੁਹਾਡੇ ਕੋਲੇ ਤੁਸੀਂ ਵੋਟ ਕਰਨੀ, ਇੱਕ ਸਹੀ ਇਨਸਾਨ ਨੂੰ ਵੋਟ ਕਰੋ, ਉਹਨਾਂ ਦਾ ਰਿਸਰਚ ਕਰੋ। ਜਿਹੜੇ ਵੀ ਖੜੇ ਹੋ ਰਹੇ ਆ ਪਾਰਟੀ ਵਾਲੇ, ਜੋ ਵੀ ਸਦੱਸਿਆ ਕੈਂਡੀਡੇਟ ਖੜੇ ਹੋ ਰਹੇ ਆ, ਪ੍ਰੋਪਰ ਰਿਸਰਚ ਕਰੋ, ਟਰੈਕ ਰਿਕਾਰਡ ਚੈੱਕ ਕਰੋ ਕੀ ਆਪਣੀ ਸੇਵਾ ਕਰਨਗੇ, ਕੀ ਆਪਣਾ ਇਹ ਹੱਕ ਲਈ ਖੜੇ ਹੋਣਗੇ। ਅੱਜ ਮੈਂ ਹੱਕ ਲਈ ਹੱਕ ਮੰਗ ਰਹੀ ਹਾਂ, ਕੋਈ ਮੈਨੂੰ ਹੱਕ ਦੇ ਰਿਹਾ? ਜੋ ਵਾਅਦਾ ਕੀਤਾ ਗਿਆ ਸੀ, ਕੋਈ ਵਾਅਦਾ, ਇੱਕ ਵਾਅਦਾ ਨਹੀਂ ਪੂਰਾ ਹੋਇਆ। ਤੁਸੀਂ ਪੁੱਛ ਆਪਣੇ ਆਪ ਨੂੰ, ਤੁਸੀਂ ਆਪਣੇ ਅੰਦਰ ਝਾਂਕ ਕੇ ਸੋਚੋ, ਸੋਚੋ, ਰਿਸਰਚ ਕਰੋ ਕਿ ਕੀ ਇਹ ਬੰਦਾ ਸਹੀ ਹੈ ਜਿਹਨੂੰ ਅਸੀਂ ਵੋਟ ਕਰ ਰਹੇ ਹਾਂ। ਕਿਉਂਕਿ ਦੇਖੋ ਜੀ, ਅੱਜ ਮੇਰੇ ਹਸਬੈਂਡ ਗਏ ਨੇ, ਸਾਡੇ ਘਰ ਦਾ ਦੀਪ ਗਿਆ, ਕੱਲ ਨੂੰ ਤੁਹਾਡਾ ਨੰਬਰ ਵੀ ਆ ਸਕਦਾ। ਅੱਜ ਤੁਸੀਂ ਵੋਟ ਅਸੀਂ ਵੀ ਪਾਈ ਸੀ, ਜੋ ਕਿ ਹੁਣ ਅਸੀਂ ਪਛਤਾ ਰਹੇ ਹਾਂ। ਤਾਂ ਇਹ ਜੇ ਉਹ ਬੇਇਨਸਾਫ ਦੀ ਲਹਿਰ ਚੱਲੀ ਹੈ ਨਾ ਜੀ, ਕੱਲ ਨੂੰ ਤੁਹਾਡਾ ਨੰਬਰ ਵੀ, ਕਦੇ ਵੀ ਕਿਸੇ ਦਾ ਵੀ ਪਰਿਵਾਰ ਦਾ ਕੋਈ ਵੀ ਮੈਂਬਰ ਜਾ ਸਕਦਾ।
ਆਹ ਨਸ਼ੇ ਦੀ ਆੜ 'ਚ ਬਹੁਤ ਕੁਝ ਹੋ ਰਿਹਾ। ਜੋ ਐਕਚੁਅਲੀ ਗੁਨੇਗਾਰ ਨੇ, ਉਹ ਸਭ ਫਰਾਰ ਨੇ, ਤੇ ਜਿਨ੍ਹਾਂ ਨੂੰ ਸ਼ੱਕ ਦੇ ਵਿੱਚ ਕਿਸੇ ਨੂੰ ਇਨਕਾਊਂਟਰ ਕਰਕੇ ਮਾਰਿਆ ਜਾ ਰਿਹਾ ਹੈ, ਕਿਸੇ ਨੂੰ ਕਿਡਨੈਪ ਕੀਤਾ ਜਾ ਰਿਹਾ ਹੈ, ਕਿਸੇ ਨੂੰ ਕਿਹਾ ਜਾ ਰਿਹਾ ਕਿ ਬੰਦੇ ਫੜਾ। ਕੀ ਇਹ ਤੁਹਾਡਾ ਸਿਸਟਮ ਹੈ? This is a complete system failure. ਮੇਰੇ ਹਸਬੈਂਡ ਦੀ ਮੌਤ ਦੇ ਨਾਲ ਨਾਲ ਇਹ ਪੰਜਾਬ ਪਰ ਜਿਹੜੀ ਸਰਕਾਰ ਦੀ ਪ੍ਰਣਾਲੀ ਹੈ, ਨਿਆਂ ਪ੍ਰਣਾਲੀ ਦਾ ਵੀ ਸਿਸਟਮ ਫੇਲਿਅਰ ਹੈ, ਉਹਦੀ ਵੀ ਅੱਜ ਮੌਤ ਹੋਈ ਹੈ। ਜਿਹੜੇ ਤੁਸੀਂ ਚੁੱਪ ਕਰਕੇ ਬੈਠੇ ਹੋ, ਇਹ ਵੀ ਤੁਹਾਡੀ ਸਿਸਟਮ ਦੀ ਮੌਤ ਹੈ, ਤਾਂ ਹੀ ਨਹੀਂ ਤੁਸੀਂ ਬੋਲ ਰਹੇ। ਤਾਂ ਮੇਰੀ ਸਾਰਿਆਂ ਦੇ ਸਾਹਮਣੇ ਆਹੀ ਅਪੀਲ ਹੈ, ਤੁਹਾਡੇ ਕੋਲੇ ਵੋਟ ਕਰਨ ਦੀ ਰਾਏ ਹੈ, ਡਿਸੀਜਨ ਹੈ, ਆਪਣਾ ਵੋਟ ਪਲੀਜ਼ ਵਾਈਜ਼ਲੀ ਯੂਜ਼ ਕਰੋ। ਜਿਹੜੇ ਲੋਕ ਵੋਟ ਨਹੀਂ ਪਾ ਰਹੇ, ਜਿਨ੍ਹਾਂ ਨੂੰ ਮੈਂ ਕਹੂੰਗੀ ਸਾਇਲੈਂਟ ਮੈਜੋਰਿਟੀ, ਜੋ ਵੋਟ ਹੀ ਨਹੀਂ ਕਰਦੀ, ਤੁਹਾਡੇ ਕੋਲ ਅਥਾਰਟੀ ਹੈ, please show your vote, show the right. ਤੁਹਾਡੇ ਕੋਲ ਰਾਈਟ ਹੈ, ਵੋਟ ਪਾਓ। ਕਿਉਂ ਘਰੇ ਬੈਠੇ ਹੋ? ਅੱਜ ਤੁਸੀਂ ਚੁੱਪ ਹੋ ਗਏ ਨਾ, ਕੱਲ ਨੂੰ ਤੁਹਾਨੂੰ ਚੁੱਪ ਕਰਾਉਣ ਵਾਲਾ ਕੋਈ ਨਹੀਂ ਆਊਗਾ। ਅੱਜ ਮੈਂ ਬੋਲ ਰਹੀ ਹਾਂ, ਤੁਹਾਨੂੰ ਵੀ ਸੜਕਾਂ ਤੇ ਰੁਲਣਾ ਪਊਗਾ। ਮੈਂ ਨਹੀਂ ਚਾਹੁੰਦੀ ਜਿਸ ਦੁੱਖ ਨਾਲ ਮੈਂ ਗੁਜ਼ਰ ਰਹੀ ਹਾਂ, ਮੇਰਾ ਬੱਚਾ ਗੁਜ਼ਰ ਰਿਹਾ, ਮੇਰਾ ਪਰਿਵਾਰ ਗੁਜ਼ਰ ਰਿਹਾ। ਪਲੀਜ਼ ਮੈਂ ਇਹੀ ਚਾਹੁੰਦੀ ਹਾਂ, ਰੱਬ ਨਾ ਕਰੇ ਕਦੇ ਕਿਸੇ ਦੇ ਇਦਾਂ ਦੇ ਦਿਨ ਆਉਣ। ਪਲੀਜ਼ ਆਪਣਾ ਵੋਟ ਦਿਓ, ਘਰੋਂ ਬਾਹਰ ਆਓ, ਵੋਟ ਦਿਓ, ਸਹੀ ਬਟਨ ਦੱਬੋ, ਸਹੀ ਕੈਂਡੀਡੇਟ ਨੂੰ ਜਿਤਾਓ। ਅਗਰ ਤੁਹਾਨੂੰ ਲੱਗਦਾ ਕਿ ਕੋਈ ਕੈਂਡੀਡੇਟ ਨਹੀਂ ਹੈ ਸਹੀ, ਤੁਹਾਡੇ ਕੋਲ ਲਾਸਟ ਆਪਸ਼ਨ ਹੈ NOTA। NOTA is a powerful button. ਅਗਰ ਲੱਗਦਾ ਹੈ ਕਿ ਤੁਹਾਨੂੰ ਨਹੀਂ ਹੈ ਕੋਈ ਕੈਂਡੀਡੇਟ ਵਾਈਜ਼ ਸਹੀ ਨਹੀਂ ਹੈ, ਤੁਸੀਂ ਆਪਣਾ ਵੋਟ ਤਾਂ ਦਿਓ, press NOTA. Why can't you do that? Use your vote wisely, please. I request all the people, please, ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਹੀ ਇਨਸਾਨ ਨੂੰ ਚੁਣੋ। ਅਗਰ ਲੱਗਦਾ ਹੈ ਕੋਈ ਇਨਸਾਨ ਸਹੀ ਨਹੀਂ ਹੈ, ਤੁਹਾਡੇ ਕੋਲ ਨੋਟਾ ਆਪਸ਼ਨ ਹੈ, ਯੂਜ਼ ਕਰੋ। ਕਿਸੇ ਗਲਤ ਇਨਸਾਨ ਨੂੰ ਨਾ ਜਿਤਾਓ ਤਾਂ ਕਿ ਕੱਲ ਨੂੰ ਤੁਹਾਨੂੰ ਫੇਰ ਮੇਰੇ ਵਾਂਗੂ ਆ ਜ਼ਿੰਦਗੀ ਜੀਣੀ ਪਵੇ। ਬਹੁਤ ਔਖੀ ਹੈ ਜੀ। ਤੁਹਾਨੂੰ ਪਤਾ ਤੁਸੀਂ ਸਹੀ ਹੋ, ਫਿਰ ਵੀ ਤੁਸੀਂ ਲੜ ਰਹੇ ਹੋ, ਠੀਕ ਹੈ, ਲੋਕ ਤੁਹਾਡਾ ਸਾਥ ਦੇ ਰਹੇ ਹੈ, ਪਰ ਚੁੱਪ ਕਰਾਉਣ ਵਾਲੇ ਵੀ ਬਹੁਤ ਨੇ ਜੀ। ਪਰ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਮੈਂ ਤੁਹਾਡੀ ਸਾਰਿਆਂ ਦੀ ਸ਼ੁਕਰਗੁਜ਼ਾਰ ਹਾਂ, ਤੁਸੀਂ ਮੇਰਾ ਸਾਥ ਦੇਣ ਆਏ ਹੋ, ਤੁਸੀਂ ਇਨਸਾਫ ਲਈ ਮੰਗ ਕਰ ਰਹੇ ਹੋ। ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ, ਜਿੰਨੇ ਵੀ ਲੋਕ ਇੱਥੇ ਆਏ ਹੈ, ਜੋ ਵੀ ਮੈਨੂੰ ਫੇਸਬੁੱਕ ਦੇ ਰਾਹੀਂ, ਇੰਸਟਾ ਦੇ ਰਾਹੀਂ ਅਪਰੋਚ ਕਰ ਰਹੇ ਹੈ। ਮੈਨੂੰ ਪਤਾ ਬਹੁਤ ਦੁੱਖ ਦੀ ਘੜੀ ਹੈ ਸਾਡੇ ਲਈ। ਇਸ ਟਾਈਮ ਸਾਨੂੰ ਸਿਰਫ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਬਸ ਆਪਾਂ ਇਸੇ ਤਰ੍ਹਾਂ ਲੜਦੇ ਰਹੀਏ, ਤੁਸੀਂ ਮੇਰੀ ਬਾਂਹ ਬਣੋ ਤੇ ਮੈਂ ਜ਼ਰੂਰ ਜਸਟਿਸ ਦੀ ਇਸ ਚੀਜ਼ 'ਚ ਮੈਂ ਜ਼ਰੂਰ ਅੱਗੇ ਜਾਊਂਗੀ ਤੇ ਮੈਂ ਬਿਲਕੁਲ ਚੁੱਪ ਨਹੀਂ ਰਹੂੰਗੀ, ਨਹੀਂ ਡਰਦੀ ਮੈਂ ਕਿਸੇ ਤੋਂ। ਬਸ ਆਹੀ ਮੇਰਾ ਕਹਿਣਾ ਹੈ ਜੀ। ਤੁਸੀਂ ਸਾਰੇ ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।